ਜਿਹੜੇ 1984 ਤੋਂ ਲੱਗ 90 ਤੱਕ ਲਾ ਲਓ, ਜਿਨ੍ਹਾਂ ਨੇ ਤਸ਼ੱਦਦ ਕੀਤਾ, ਮਤਲਬ ਉਹ ਇਨਸਾਫ ਜਿਹਨੂੰ ਲੈਣ ਵਾਸਤੇ ਸਾਨੂੰ 34-35 ਸਾਲ ਲੱਗ ਗਏ, ਤੇ 34-35 ਸਾਲਾਂ ਬਾਅਦ ਜਿਹੜਾ ਇਨਸਾਫ ਹੈ, ਜਿਹੜੇ ਇਨਸਾਫ ਲੈਣ ਵਾਲੇ ਸੀ ਉਹ ਵੀ ਸੰਸਾਰ ਵਿੱਚ ਨਹੀਂ ਰਹੇ, ਤੇ ਕਾਹਦਾ ਇਨਸਾਫ ਹੈ?
ਇਹ ਉਹ ਬੰਦਾ ਠੋਕਦਾ ਸੰਦੀਪ ਸਿੰਘ ਨੇ 3 ਸਾਲ ਤੋਂ ਜੇਲ੍ਹ 'ਚ ਬੈਠਾ, ਕੋਈ ਬੇਲ ਨਹੀਂ, ਕੋਈ ਜ਼ਮਾਨਤ ਨਹੀਂ, ਕੋਈ ਕੁਝ ਨਹੀਂ। ਇੱਕ ਬੰਦੇ ਨੇ ਕਿੰਨੇ ਅਨੇਕਾਂ ਐਨਕਾਊਂਟਰ ਬੇਦੋਸ਼ੇ ਸਿੱਖਾਂ ਦਾ ਕਤਲ ਕੀਤਾ, ਉਸ ਨੂੰ 5 ਹਫ਼ਤਿਆਂ ਦੇ ਵਿੱਚ ਬੇਲ ਮਿਲਣੀ, ਇਹ ਤਾਂ ਸਿੱਖਾਂ ਨਾਲ ਨਾਇਨਸਾਫੀ ਹੈ, ਓਪਨ ਨਾਇਨਸਾਫੀ, ਮਜ਼ਾਕ ਕੀਤਾ ਜਾਂਦਾ ਇੱਕ ਤੁਹਾਡੀ ਕੌਮ ਨਾਲ।
ਪਰਿਵਾਰ ਕਹਿੰਦਾ ਅਸੀਂ ਇਹਦਾ ਇਲਾਜ ਨਹੀਂ ਕਰਾਉਣਾ, ਪਰਿਵਾਰ ਮਿਲਣ ਨਹੀਂ ਆਇਆ। ਇਸ ਟਾਈਮ ਉਹ ਮੇਰੇ ਹਿਸਾਬ ਨਾਲ ਤੇ ਮਰ ਚੁੱਕਿਆ ਹੈ, ਝੂਠਾ ਵੈਂਟੀਲੇਟਰ ਤੇ ਪਾਇਆ ਹੋਵੇ। ਪਰਿਵਾਰ ਕਹਿੰਦਾ ਵੀ ਭਾਵੇਂ ਪੁਲਿਸ ਪ੍ਰਸ਼ਾਸਨ ਇਹਦੀ ਲਾਸ਼ ਫੂਕ ਦੇ, ਅਸੀਂ ਨਹੀਂ ਆਉਣਾ।
ਲਾਹਨਤਾਂ ਖੱਟੀਆਂ ਕਹਿ ਸਕਦੇ।
ਖੱਟੀਆਂ ਨੇ, ਪਰ ਜਿਹੜਾ ਬੰਦੇ ਦਾ ਪਰਿਵਾਰ ਆਪਣਾ ਨਹੀਂ ਬਣਿਆ ਤੇ ਮਹਾਰਾਜ ਉਹਨੂੰ ਪੁਲਿਸ ਪ੍ਰਸ਼ਾਸਨ ਬਚਾਵੇ ਜਾਂ ਸਰਕਾਰ ਬਚਾਵੇ, ਸਰਕਾਰ ਉਹਦੀ ਤਫਤੀਸ਼ ਮਤਲਬ ਉਹਦੀ ਵੱਲ ਖੜੇ, ਫਿਰ ਇਹ ਮਾੜੀ ਗੱਲ ਹੈ।
ਕਿਤੇ ਨਾ ਕਿਤੇ ਅੱਜ ਮਲਮ ਲੱਗੀ ਹੋਣੀ ਉਹਨਾਂ ਜ਼ਖਮਾਂ ਨੂੰ, ਜਿਹੜੀਆਂ ਧੀਆਂ ਭੈਣਾਂ ਨੂੰ ਨੰਗਾ ਕਰਕੇ ਉਹਨਾਂ ਦੇ ਮਾਂ ਪਿਓ ਨੂੰ ਉੱਤੇ ਪਾਇਆ, ਉਹਨਾਂ ਦੇ ਪਿਓ ਨੂੰ ਉੱਤੇ ਪਾਣਾ, ਇਸ ਤੋਂ ਵੱਡੀ ਗੱਲ ਮੈਨੂੰ ਨਹੀਂ ਲੱਗਦਾ, ਇਸ ਤੋਂ ਵੱਡੀ ਜਲਾਲਤ ਕੁਝ ਹੋ ਸਕਦੀ ਹੈ ਦੁਨੀਆ ਦੇ ਉੱਤੇ। ਇੱਕ ਸਿੱਖ ਨੌਜਵਾਨ ਸਿੱਖ ਦੇ ਅੰਮ੍ਰਿਤਧਾਰੀ ਸਿੰਘ ਦੇ ਮੂੰਹ 'ਚ ਤੰਬਾਕੂ ਪਾਣਾ, ਉਹਨੂੰ ਪੁੱਛੋ ਵੀ ਇਹ ਮੁਲਾਜ਼ਮ ਨੇ ਕਿ ਮੁਲਜ਼ਮ ਨੇ, ਇਹ ਸਹੀ ਹੋਇਆ ਕਿ ਗਲਤ ਹੋਇਆ?
ਸਿੱਖਾਂ ਵਾਸਤੇ ਕਾਨੂੰਨ ਵੱਖਰਾ ਹੈ ਵੀ ਜਿੱਥੇ ਸਿੱਖ ਵਿਖੇ। ਅੱਜ ਵੀ ਸਰਕਾਰਾਂ ਸੈਂਟਰ ਵਿੱਚ ਵੀ ਇਹੀ ਹੈ। ਤੁਹਾਡੇ ਸਾਹਮਣੇ ਤੁਸੀਂ ਆਹ ਵੇਖ ਲਓ ਵੀ ਜੇ ਕਿਤੇ ਕੋਈ ਸਿੱਖ ਗੈਂਗਸਟਰ ਹੁੰਦਾ, ਮੰਨ ਲਓ ਗੈਂਗਸਟਰ ਵੀ ਜਿਹਦੇ ਤੇ ਕੋਈ ਪਰਚਾ ਹੁੰਦਾ ਵੀ ਗੋਲ ਜਾਂ ਸੁਪਾਰੀ ਲਈ ਹੁੰਦੀ ਉਹਨੇ ਜਾਂ ਫਿਰੌਤੀ ਮੰਗੀ ਹੁੰਦੀ, ਤੇ ਪੁਲਿਸ ਨੇ ਤਾਂ ਐਨਕਾਊਂਟਰ ਕਰ ਦੇਣਾ ਸੀ। ਆ ਭਈਏ ਨੇ ਐਡਾ ਮਾੜਾ ਤਸ਼ੱਦਦ ਕੀਤਾ ਕਿ ਭਈਏ ਦਾ ਪੁਲਿਸ ਐਨਕਾਊਂਟਰ ਨਹੀਂ ਕਰ ਸਕਦੀ। ਫਰਕ ਪੈ ਗਿਆ ਨਾ ਇੱਥੇ। ਮਨੁੱਖੀ ਅਧਿਕਾਰ ਜਿਹੜੇ ਨੇ ਇਹ ਉਹਨਾਂ ਵਾਸਤੇ ਬਣਾਏ ਜਾਂਦੇ ਨੇ ਜਿਹੜੇ ਸਰਕਾਰਾਂ ਦੇ ਤਲਵੇ ਚੱਟਦੇ ਨੇ। ਮਨੁੱਖੀ ਅਧਿਕਾਰ ਜਿਹੜੇ ਨੇ ਉਹਨਾਂ ਵਾਸਤੇ ਬਣਾਏ ਜਾਂਦੇ ਜਿਹੜੇ ਸਰਕਾਰਾਂ ਦੇ ਅਧੀਨ ਰਹਿੰਦੇ ਨੇ। ਮਨੁੱਖੀ ਅਧਿਕਾਰ ਉਹਨਾਂ ਵਾਸਤੇ ਬਣਾਏ ਜਾਂਦੇ ਨੇ ਜਿਹੜੇ ਇਹਨਾਂ ਦੇ ਪੈਰ ਧੋ ਧੋ ਕੇ ਪੀਂਦੇ ਨੇ। ਜਿਹੜੀ ਕੌਮ ਬਾਗੀ ਹੋਵੇ ਉਹਨਾਂ ਵਾਸਤੇ ਇਹ ਮਨੁੱਖੀ ਅਧਿਕਾਰ ਕੋਈ ਮਾਇਨੇ ਨਹੀਂ ਰੱਖਦੇ। ਤੇ ਪਹੁੰਚੇ ਨੇ। ਸੋ ਮੈਂ ਵੀਰਾਂ ਭੈਣਾਂ ਭਰਾਵਾਂ ਸਭ ਨੂੰ ਬੇਨਤੀ ਕਰਾਂਗਾ ਵੀ ਇਹ ਗੱਲ ਭਾਈ ਸੰਦੀਪ ਸਿੰਘ ਦੀ ਨਹੀਂ, ਕੱਲ੍ਹ ਨੂੰ ਭਾਈ ਸੰਦੀਪ ਸਿੰਘ ਜਗ੍ਹਾ ਤੁਸੀਂ ਹੋ ਸਕਦੇ ਹੋ, ਕੱਲ੍ਹ ਨੂੰ ਭਾਈ ਸੰਦੀਪ ਸਿੰਘ ਜਗ੍ਹਾ ਮੈਂ ਹੋ ਸਕਦਾ। ਸੋ ਇਸ ਕਰਕੇ ਸਾਡਾ ਫਰਜ਼ ਬਣਦਾ ਅੱਜ ਪਰਿਵਾਰ ਦੇ ਨਾਲ ਖੜਨਾ, ਇਹ ਸਾਡਾ ਫਰਜ਼।
ਪਟਿਆਲੇ ਦੀ ਕੇਂਦਰੀ ਜੇਲ੍ਹ ਦੇ ਸਾਹਮਣੇ ਆ, ਜਿੱਥੇ ਸੰਦੀਪ ਸਿੰਘ ਸੰਨੀ ਤੇ ਤਸ਼ੱਦਦ ਹੋਇਆ ਵਾ। ਇੱਥੇ ਚਾਰ ਮੁਲਜ਼ਮ ਸੀ ਜਿਹੜੇ, ਜਿਨ੍ਹਾਂ ਨੇ 80 ਤੋਂ 90 ਦਹਾਕੇ ਦੇ ਵਿੱਚ ਜ਼ੁਲਮ ਢਾਇਆ, ਕਹਿਰ ਢਾਇਆ ਨੌਜਵਾਨੀ ਦੇ ਉੱਤੇ, ਤੇ ਬੜੇ ਲੰਬੇ ਚਿਰਾਂ ਬਾਅਦ ਸਜ਼ਾਵਾਂ ਮਿਲੀਆਂ। ਮੁਲਾਜ਼ਮਾਂ ਨੂੰ ਜਦੋਂ ਮੁਲਜ਼ਮ ਬਣ ਕੇ ਸਜ਼ਾਵਾਂ ਮਿਲਦੀਆਂ ਤੇ ਫਿਰ ਉਹ ਜੇਲ੍ਹਾਂ ਦੇ ਵਿੱਚ ਆਉਂਦੇ ਆ, ਤੇ ਜੇਲ੍ਹਾਂ ਦੇ ਵਿੱਚ ਆਣ ਕੇ ਉਹਨਾਂ ਨੂੰ ਜਦੋਂ ਸੰਦੀਪ ਸੰਨੀ ਵਰਗੇ ਨੌਜਵਾਨ ਦਾ ਸਾਹਮਣਾ ਕਰਨਾ ਪੈਂਦਾ ਤੇ ਆਪਸ ਵਿੱਚ ਤਕਰਾਰ ਹੋਇਆ। ਆਪਸੀ ਤਕਰਾਰ ਦੇ ਵਿੱਚ ਇੱਕ ਪਾਸੇ ਤਿੰਨ ਤੋਂ ਚਾਰ ਜਣੇ ਸੀ, ਇੱਕ ਪਾਸੇ ਸੰਦੀਪ ਸਿੰਘ ਸੰਨੀ ਸੀ।
ਹਾਲਾਤ ਕਹਿੰਦੇ ਕਿ ਸੂਬਾ ਸਰਹੰਦ, ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀ ਕਿ ਉਸ ਸਮੇਂ ਦੇ ਵਿੱਚ ਕਿ ਸੂਬਾ ਸਰਹੰਦ ਸੀ, ਉਹਨੂੰ ਜੇਲ੍ਹ ਹੋਈ ਤੇ ਸੂਬਾ ਸਰਹੰਦ ਨੂੰ ਜਦੋਂ ਕੁੱਟਮਾਰ ਕੀਤੀ ਸੰਦੀਪ ਸਿੰਘ ਸੰਨੀ ਦੇ ਨਾਲ ਹੋਇਆ, ਸੰਦੀਪ ਸਿੰਘ ਸੰਨੀ ਨੂੰ ਬਾਅਦ ਚ ਕੁੱਟਿਆ ਗਿਆ, ਪਰ ਅਜੇ ਤੱਕ ਪਰਿਵਾਰ ਨੂੰ ਨਹੀਂ ਮਿਲਾਇਆ ਜਾ ਰਿਹਾ, ਸੰਦੀਪ ਸਿੰਘ ਸੰਨੀ ਨੂੰ ਨਹੀਂ ਮਿਲਾਇਆ ਜਾ ਰਿਹਾ। ਸੂਬਾ ਸਰਹੰਦ ਇਸ ਟਾਈਮ ਦੇ ਉੱਤੇ ਜੇਰੇ ਇਲਾਜ ਆ, ਕਹਿੰਦੇ ਉਹਦਾ ਦਿਮਾਗ ਨਹੀਂ ਕੰਮ ਕਰ ਰਿਹਾ, ਜੋ ਪ੍ਰਸ਼ਾਸਨ ਦੱਸ ਰਿਹਾ। ਅੱਜ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਕਿ ਸੰਦੀਪ ਸਿੰਘ ਸੰਨੀ ਨੂੰ ਮਿਲਾਇਆ ਜਾਵੇ। ਨੌਜਵਾਨ ਇੱਥੇ ਪਹੁੰਚੇ ਆ, ਜਥੇਬੰਦੀ ਆਗੂ ਸਾਹਿਬਾਨ ਆ, ਸਾਡੇ ਨਾਲ Barjinder Singh Parwana ਜੀ, ਵੀਰ ਜੀ ਆ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ
ਭਾਈ ਤੇਜਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਵੇਖਦੇ ਹੋ, ਮੁਲਾਜ਼ਮ ਤੋਂ ਮੁਲਜ਼ਮ ਬਣੇ, ਜੇਲ੍ਹ ਚ ਆਉਂਦੇ ਆ ਤੇ ਆਣ ਕੇ ਉਹ ਸੰਦੀਪ ਸਿੰਘ ਸੰਨੀ ਨਾਲ ਟਾਕਰਾ ਹੋ ਜਾਂਦਾ?
ਦੇਖੋ, ਸਭ ਤੋਂ ਪਹਿਲਾਂ ਤਾਂ ਸਾਡੇ ਵਾਸਤੇ ਸਾਡੇ ਅੱਖਾਂ 'ਚ ਨਾ ਘੱਟਾ ਪਾਇਆ ਜਾਂਦਾ ਹੈ। ਜਿਹੜੇ 1984 ਤੋਂ ਲੱਗ 90 ਤੱਕ ਲਾ ਲਓ, ਜਿਨ੍ਹਾਂ ਨੇ ਤਸ਼ੱਦਦ ਕੀਤਾ, ਮਤਲਬ ਉਹ ਇਨਸਾਫ ਜਿਹਨੂੰ ਲੈਣ ਵਾਸਤੇ ਸਾਨੂੰ 34-35 ਸਾਲ ਲੱਗ ਗਏ, ਤੇ 34-35 ਸਾਲਾਂ ਬਾਅਦ ਜਿਹੜਾ ਇਨਸਾਫ ਹੈ, ਜਿਹੜੇ ਇਨਸਾਫ ਲੈਣ ਵਾਲੇ ਸੀ ਉਹ ਵੀ ਸੰਸਾਰ ਵਿੱਚ ਨਹੀਂ ਰਹੇ, ਤੇ ਕਾਹਦਾ ਇਨਸਾਫ ਹੈ? ਉਸ ਤੋਂ ਬਾਅਦ ਜੇ ਗੱਲ ਕਰਦੇ ਹਾਂ, ਜਦੋਂ ਫਿਰ ਇਹ ਬੰਦੇ ਜੇਲ੍ਹ 'ਚ ਆਉਂਦੇ ਨੇ, ਕਿਉਂਕਿ ਇਹ ਸਰਕਾਰੀ ਕੈਟਾਂ, ਇਹਨੂੰ ਕੈਟਾਂ ਦਾ ਨਾਂ ਦਿੱਤਾ ਗਿਆ ਸੀ, ਤੇ ਜਾਂ ਇਹ ਸਰਕਾਰੀ ਅਫਸਰ ਜਿਹੜੇ ਨੇ, ਇਹ ਜਦੋਂ ਫਿਰ ਜੇਲ੍ਹ ਪ੍ਰਸ਼ਾਸਨ 'ਚ ਆਉਂਦੇ ਨੇ, ਉੱਪਰ ਇਹਨਾਂ ਦੇ ਸਰਕਾਰਾਂ ਦਾ ਹੱਥ ਹੁੰਦਾ, ਇਹਨਾਂ ਦੇ ਉੱਪਰ ਇਹਨਾਂ ਦੇ ਬੌਸ ਬੈਠੇ ਨੇ। ਜਦੋਂ ਇਹ ਜੇਲ੍ਹ 'ਚ ਆਉਂਦੇ ਨੇ, ਜੇਲ੍ਹ ਦੇ ਵਿੱਚ ਆ ਕੇ ਵੀ ਉਹੀ ਮਾਹੌਲ, ਜਿਹੜਾ ਉਹੀ ਦਬਦਬਾ ਜਿਹੜਾ ਇਹਨਾਂ ਨੇ ਬਣਾਇਆ ਸੀ, ਉਹ ਬਣਾਉਣਾ ਇਹ ਚਾਹੁੰਦੇ ਨੇ। ਤੇ ਉਸੇ ਦੌਰਾਨ ਭਾਈ ਸੰਦੀਪ ਸਿੰਘ ਸੰਨੀ ਵੀ ਉਸੇ ਸੈੱਲ ਦੇ ਵਿੱਚ ਸੀ ਜਿਹਦੇ ਵਿੱਚ ਇਹ ਸੀ। ਹੁਣ ਇੰਦਰਜੀਤ ਜਿਹੜਾ, ਕਿਹੜਾ ਬੰਦਾ ਨਹੀਂ ਜਾਣਦਾ, ਉਹ ਕਿੱਡਾ ਵਪਾਰ, ਜਿਹਦੇ ਕੋਲ 20 ਕਿਲੋ ਚਿੱਟਾ, ਨਾਲੇ ਇੰਸਪੈਕਟਰ ਹੈ, ਪੰਜਾਬ ਪੁਲਿਸ ਦਾ ਮੁਲਾਜ਼ਮ ਹੈ, ਚਿੱਟਾ ਫੜਿਆ ਗਿਆ। ਸੋ ਇਹ ਲੋਕ ਅੰਦਰ ਆ ਕੇ ਵੀ ਜਿਹੜਾ ਵਪਾਰ ਆ ਆਪਣਾ ਉਸੇ ਤਰ੍ਹਾਂ ਰੱਖਦੇ ਨੇ। ਹੁਣ ਭਾਈ ਸੰਦੀਪ ਸਿੰਘ ਸੰਨੀ ਕੋਲ ਜਦੋਂ ਆ ਕੇ ਭਾਈ ਸੰਦੀਪ ਸਿੰਘ ਸੰਨੀ ਨੇ ਕਿਹਾ ਵੀ ਸੀ ਪ੍ਰਸ਼ਾਸਨ ਨੂੰ ਵੀ ਇਹ ਬੰਦੇ ਜਿਹੜੇ ਨੇ, ਕਿਉਂਕਿ ਉਹ ਯੋਧਾ ਸੀ ਕੌਮ ਦਾ ਤੇ ਇਹ ਕੌਮ ਦੇ ਗੱਦਾਰ ਸੀ, ਤੇ ਉਹ ਭਾਈ ਸੰਦੀਪ ਸਿੰਘ ਨੂੰ ਉਸੇ ਨਿਗਾਹ ਨਾਲ ਵੇਖਦੇ ਸੀ ਜਿਸ ਨਿਗਾਹ ਨਾਲ ਇਹ 84 ਤੋਂ 92 ਤਰ੍ਹਾਂ ਤੱਕ ਨੌਜਵਾਨਾਂ ਦਾ ਘਾਣ ਕਰਦੇ ਰਹੇ ਨੇ। ਇਹੀ ਸੋਚ ਉਹਨਾਂ ਦੇ ਇੱਥੇ ਸੀ ਵੀ ਕਿਤੇ ਸੰਦੀਪ ਸਿੰਘ ਵੀ ਸਾਡੇ ਹੱਥੇ ਚੜ੍ਹੇ ਤੇ ਅਸੀਂ ਉਹ ਵਾਲੀ ਖੇਡ ਵਰਤਾਈਏ। ਪਰ ਚਲੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ ਵੀ ਜਿਹੜਾ ਭਾਈ ਸੰਦੀਪ ਸਿੰਘ ਨਾਲ ਟੱਕਰ ਹੋਇਆ, ਭਾਈ ਸੰਦੀਪ ਸਿੰਘ ਯੋਧਾ, ਜਿਹੜਾ 26 ਪੁਲਿਸ ਮੁਲਾਜ਼ਮਾਂ ਦੇ ਵਿੱਚ ਜਿਹਨੂੰ ਪਤਾ ਸੀ ਇੱਥੇ ਇੱਥੇ ਸਾਲਟਾਂ ਸੀ, ਉੱਥੇ ਉਹਨੇ ਪਰਵਾਹ ਕੀਤੀ, ਇੱਥੇ ਉਹਨੇ ਕੀ ਪਰਵਾਹ ਕਰਨੀ ਸੀ। ਪਰ ਉਸ ਤੋਂ ਬਾਅਦ ਦੇਖੋ ਲੜਾਈ ਹੁੰਦੀ ਜੇਲ੍ਹ ਦੇ ਵਿੱਚ, ਜੇਲ੍ਹ 'ਚ 100 ਵਾਰ ਕੰਮ ਹੁੰਦੇ ਨੇ, ਪਰ ਜਿਹੜਾ ਪੁਲਿਸ ਪ੍ਰਸ਼ਾਸਨ, ਜੇਲ੍ਹ ਦਾ ਪ੍ਰਸ਼ਾਸਨ, ਉਹਦੇ ਕੋਲ ਅਥਾਰਟੀ ਨਹੀਂ ਹੁੰਦੀ ਕੁੱਟਮਾਰ ਕਰਨ ਦੀ। ਸੋ ਜੇਲ੍ਹ ਪ੍ਰਸ਼ਾਸਨ ਨੇ ਜਿਹੜਾ ਪਰਿਵਾਰ ਦੇ ਕਹਿਣ ਮੁਤਾਬਕ ਅੰਨ੍ਹਾ ਤਸ਼ੱਦਦ ਜਿਹੜਾ ਹੈ ਉਹ ਭਾਈ ਸੰਦੀਪ ਸਿੰਘ ਦੇ ਉੱਪਰ ਕੀਤਾ, ਉਹਨੂੰ ਉਹਦਾ ਕੇਸਾਂ ਦੀ ਬੇਅਦਬੀ ਕੀਤੀ, ਦਸਤਾਰ ਦੀ ਬੇਅਦਬੀ ਕੀਤੀ, ਉਹ ਕੋਈ ਤੁਰਿਆ ਨਹੀਂ ਜਾ ਰਿਹਾ, ਉਹਦਾ ਮੈਡੀਕਲ ਇੱਕ ਪਾਸੇ। ਇਹ ਤਾਂ ਤਿੰਨੇ ਜਿਹੜੇ ਨੇ ਇਹ ਜੇਰੇ ਇਲਾਜ ਨੇ, ਰਜਿੰਦਰਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਬਾਕੀ ਜਿਹੜੀ ਸੂਬਾ ਸਰਹੰਦ ਤੁਸੀਂ ਕਹਿ ਰਹੇ ਹੋ, ਮੇਰੇ ਹਿਸਾਬ ਨਾਲ ਸੂਬਾ ਸਰਹੰਦ ਸ਼ਬਦ ਉਹ ਆਪਣੇ ਆਪ ਨੂੰ ਬੇਸ਼ੱਕ ਕਹਿੰਦਾ ਸੀ, ਸਾਨੂੰ ਨਹੀਂ ਕਹਿਣਾ ਚਾਹੀਦਾ, ਕਿਉਂਕਿ ਸੂਬਾ ਸਰਹੰਦ ਸ਼ਬਦ ਜਦੋਂ ਵਰਤਦੇ ਆ ਤਾਂ ਕਲਗੀਧਰ ਪਾਤਸ਼ਾਹ ਦੇ ਜਿਹੜਾ ਮਹਾਰਾਜ ਦਾ ਦੁਸ਼ਮਣ ਸੀ, ਦੁਸ਼ਮਣ ਵੀ ਕੋਈ ਮਾੜਾ ਮੋਟਾ ਨਹੀਂ ਸੀ। ਆਹ ਜਿਹੜਾ ਸੀਗਾ ਉਹਦੇ ਆਪਾਂ
ਦੁਸ਼ਮਣ ਨੂੰ ਸੋਧਾ ਲਾਉਣ ਵਾਸਤੇ ਵੀ ਨੌਜਵਾਨ ਉੱਠਦੇ ਆ ਨਾ, ਫਿਰ ਇਹ ਵੀ ਕਹਿ ਸਕਦੇ ਆ ਜੇ ਉਦੋਂ ਸੂਬਾ ਸਰਹੰਦ ਦਿੱਤੀ, ਅੱਜ ਵੀ ਸੂਬਾ ਸਰਹੰਦ ਦੇ ਸਾਹਮਣੇ ਸੰਦੀਪ ਸਿੰਘ ਸੰਨੀ ਟੱਕਰਿਆ।
ਬਿਲਕੁਲ। ਤੇ ਸੰਦੀਪ ਸਿੰਘ ਤੇ ਦੇਖੋ ਭਾਜੀ, ਕਿੰਨਾ ਮਾੜਾ ਬੰਦਾ ਹੋਏਗਾ ਸੂਬਾ, ਜਿਹਦੇ ਪਰਿਵਾਰ ਨੇ ਮਨ੍ਹਾ ਕਰਤਾ ਬਿਲਕੁਲ ਪ੍ਰਸ਼ਾਸਨ ਨੂੰ। ਤੁਹਾਨੂੰ ਸ਼ਾਇਦ ਇਸ ਗੱਲ ਦੀ ਜਾਣਕਾਰੀ ਹੈ ਜਾਂ ਨਹੀਂ, ਤੁਹਾਨੂੰ ਮੈਂ ਦਵਾਂ। ਪਰਿਵਾਰ ਕਹਿੰਦਾ ਅਸੀਂ ਇਹਦਾ ਇਲਾਜ ਨਹੀਂ ਕਰਾਉਣਾ, ਪਰਿਵਾਰ ਮਿਲਣ ਨਹੀਂ ਆਇਆ। ਇਸ ਟਾਈਮ ਉਹ ਮੇਰੇ ਹਿਸਾਬ ਨਾਲ ਤੇ ਮਰ ਚੁੱਕਿਆ ਹੈ, ਝੂਠਾ ਵੈਂਟੀਲੇਟਰ ਤੇ ਪਾਇਆ ਹੋਵੇ। ਪਰਿਵਾਰ ਕਹਿੰਦਾ ਵੀ ਭਾਵੇਂ ਪੁਲਿਸ ਪ੍ਰਸ਼ਾਸਨ ਇਹਦੀ ਲਾਸ਼ ਫੂਕ ਦੇ, ਅਸੀਂ ਨਹੀਂ ਆਉਣਾ।
ਲਾਹਨਤਾਂ ਖੱਟੀਆਂ ਕਹਿ ਸਕਦੇ।
ਤਾਂ ਖੱਟੀਆਂ ਨੇ, ਪਰ ਜਿਹੜਾ ਬੰਦੇ ਦਾ ਪਰਿਵਾਰ ਆਪਣਾ ਨਹੀਂ ਬਣਿਆ ਤੇ ਮਹਾਰਾਜ ਉਹਨੂੰ ਪੁਲਿਸ ਪ੍ਰਸ਼ਾਸਨ ਬਚਾਵੇ ਜਾਂ ਸਰਕਾਰ ਬਚਾਵੇ, ਸਰਕਾਰ ਉਹਦੀ ਤਫਤੀਸ਼ ਕਰਦੇ ਮਤਲਬ ਉਹਦੀ ਵੱਲ ਖੜੇ, ਫਿਰ ਇਹ ਮਾੜੀ ਗੱਲ ਹੈ ਨਾ। ਸੋ ਇਸ ਕਰਕੇ ਪਰ ਅੱਜ ਇਹ ਇਕੱਠ ਜਿਹੜਾ ਜਥੇਬੰਦੀਆਂ ਦਾ, ਮੈਂ ਕਹਿੰਦਾ ਭਾਈ ਸਾਹਿਬ ਜੀ ਇਹ ਬਹੁਤ ਛੋਟੇ ਪੱਧਰ ਦਾ ਇਕੱਠ ਹੈ। ਇਹ ਤਾਂ ਸਿੰਪਲ ਜਿਹੀ ਕਾਲ ਹੈ ਇੱਕ, ਤੇ ਸਿੰਪਲ ਜਿਹੀ ਕਾਲ ਤੇ ਹਰ ਇੱਕ ਜਥੇਬੰਦੀ ਦੇ ਜ਼ਿੰਮੇਵਾਰ ਆਗੂ ਜਿਹੜੇ ਨੇ, ਅਜੇ ਆਗੂ ਪਹੁੰਚੇ ਨੇ ਤੇ ਆਗੂਆਂ ਨੇ ਕੋਈ ਵੱਡੀ ਕਾਲ ਨਹੀਂ ਦਿੱਤੀ। ਮਤਲਬ ਜੇ ਅਸੀਂ ਬੈਠੇ ਹਾਂ ਤੇ ਅਸੀਂ ਆਪਣੇ ਨਾਲ ਜੇ ਕਾਲ ਦੇ ਕੇ ਅਸੀਂ 500 ਬੰਦਾ ਹੀ ਲਿਆਵਾਂਗੇ, ਹਰ ਇੱਕ ਬੰਦਾ 100 100 200 ਲਿਆਵੇਗਾ ਤੇ ਪਟਿਆਲੇ ਸ਼ਹਿਰ ਦੇ ਵਿੱਚ ਫਿਰ ਉਹੀ ਹਾਲਾਤ ਬਣਨੇ ਨੇ ਜਿਹੜੇ ਅੱਜ ਤੋਂ 3-4 ਸਾਲ ਪਹਿਲਾਂ ਇਹਨਾਂ ਪ੍ਰਸ਼ਾਸਨ ਨੇ ਆਪ ਬਣਾਏ ਸੀ। ਉਹ ਜੱਗ ਜ਼ਾਹਰ ਹੈ ਤੁਹਾਨੂੰ ਸਾਰਿਆਂ ਨੂੰ ਵੀ ਪਿਛਲੀ ਵਾਰ ਵੀ ਨਾਕਾਮੀਆਂ ਪ੍ਰਸ਼ਾਸਨ ਦੀ ਅਸੀਂ ਪਰਚੇ ਭਾਵੇਂ ਹੀ ਝੱਲਦੇ ਪਏ ਹਾਂ, ਪਰ ਗਲਤੀਆਂ ਪ੍ਰਸ਼ਾਸਨ ਦੀਆਂ ਸੀ। ਇਸ ਕਰਕੇ ਪ੍ਰਸ਼ਾਸਨ ਗਲਤੀ ਨਾ ਕਰੇ, ਭਾਈ ਸੰਦੀਪ ਸਿੰਘ ਨੂੰ ਜਲਦੀ ਤੋਂ ਜਲਦੀ ਜਿਹੜੀ ਹੈ ਪਰਿਵਾਰ ਨਾਲ ਮਿਲਾਇਆ ਜਾਵੇ, ਨਾਲ ਉਹਦਾ ਜਿਹੜਾ ਮੈਡੀਕਲ ਟਰੀਟਮੈਂਟ ਆ ਉਹ ਕਰਾਇਆ ਜਾਵੇ।
80 ਤੋਂ 90 ਦਹਾਕਾ ਜਿਹੜਾ ਸੀ, ਨੌਜਵਾਨਾਂ ਨੂੰ ਕੁੱਟ-ਕੁੱਟ ਕੇ ਮਾਰਿਆ ਜਾਂਦਾ ਵਾ। ਕੀ ਇੱਕ ਪੁਲਿਸ ਮੁਲਾਜ਼ਮ ਨੂੰ ਇਹ ਹੱਕ ਹੈਗਾ ਕਿ ਜਿਹਨੂੰ ਮਰਜ਼ੀ ਗੋਲੀ ਮਾਰ ਦਿਓ ਤੁਸੀਂ? ਨੌਜਵਾਨ ਤੇ ਘਰੋਂ ਵੈਸੇ ਨਿਕਲਿਆ ਤੇ ਪਤਾ ਨਹੀਂ ਹੁੰਦਾ ਸ਼ਾਮ ਨੂੰ ਆ ਜਾਂਦਾ।
ਤਾਂ ਨਹੀਂ ਹੈਗਾ, ਪਰ ਸਿੱਖਾਂ ਵਾਸਤੇ ਹੱਕ ਹੈਗਾ, ਸਿੱਖਾਂ ਵਾਸਤੇ ਕਾਨੂੰਨ ਵੱਖਰਾ ਹੈ ਵੀ ਜਿੱਥੇ ਸਿੱਖ ਵਿਖੇ ਅੱਜ ਵੀ ਸਰਕਾਰਾਂ ਸੈਂਟਰ ਵਿੱਚ ਵੀ ਇਹੀ ਹੈ। ਤੁਹਾਡੇ ਸਾਹਮਣੇ ਤੁਸੀਂ ਆਹ ਵੇਖ ਲਓ ਵੀ ਜੇ ਕਿਤੇ ਕੋਈ ਸਿੱਖ ਗੈਂਗਸਟਰ ਹੁੰਦਾ, ਮੰਨ ਲਓ ਗੈਂਗਸਟਰ ਵੀ ਜਿਹਦੇ ਤੇ ਕੋਈ ਪਰਚਾ ਹੁੰਦਾ ਵੀ ਗੋਲ ਜਾਂ ਸੁਪਾਰੀ ਲਈ ਹੁੰਦੀ ਉਹਨੇ ਜਾਂ ਫਿਰੌਤੀ ਮੰਗੀ ਹੁੰਦੀ ਤੇ ਪੁਲਿਸ ਨੇ ਤਾਂ ਐਨਕਾਊਂਟਰ ਕਰ ਦੇਣਾ ਸੀ। ਆਹ ਭਈਏ ਨੇ ਐਡਾ ਮਾੜਾ ਤਸ਼ੱਦਦ ਕੀਤਾ ਕਿ ਭਈਏ ਦਾ ਪੁਲਿਸ ਐਨਕਾਊਂਟਰ ਨਹੀਂ ਕਰ ਸਕਦੀ। ਫਰਕ ਪੈ ਗਿਆ ਨਾ ਇੱਥੇ।
ਕਹਿੰਦੇ ਪ੍ਰਸ਼ਾਸਨ ਲਾ ਦਿੱਤਾ ਗਿਆ ਉਹਦੀ ਨਿਗਰਾਨੀ ਦੇ ਵਿੱਚ।
ਕਹਿ ਰਿਹਾ ਵੀ ਇਹ ਫਰਕ ਹੈ ਨਾ, ਜਿੱਥੇ ਸਿੱਖ ਚਿਹਰਾ ਵਿਖੇਗਾ, ਜਿੱਥੇ ਪੱਗ ਵਿਖੇਗੀ ਭਾਜੀ, ਉੱਥੇ ਕਾਨੂੰਨ ਵੱਖਰੇ ਵਿਖਣਗੇ, ਉੱਥੇ ਗੋਲੀ ਦੇ ਆਰਡਰ ਵੀ ਹੋਣਗੇ, ਉੱਥੇ ਜੇਲ੍ਹਾਂ ਦੇ ਹੁਣ ਬੰਦੀ। ਤੁਸੀਂ ਸਾਨੂੰ ਭਾਈ ਸਾਹਿਬ ਮੇਰੇ ਹਿਸਾਬ ਨਾਲ ਤੁਸੀਂ ਚੈਨਲ ਚਲਾ ਰਹੇ ਹੋ, ਤੁਸੀਂ ਸਿੱਖ ਚੈਨਲ ਤੁਹਾਡੇ ਚੈਨਲ ਬੰਦ ਕਰ ਦਿੱਤੇ ਜਾਂਦੇ ਨੇ। ਮੇਰੇ ਹਿਸਾਬ ਨਾਲ ਤੁਹਾਡੇ ਤੋਂ ਵੱਧ ਤੇ ਕੋਈ ਨਹੀਂ ਜਾਣਦਾ ਵੀ ਇਸ ਚਿਹਰੇ ਨੂੰ ਕੀ ਕੀ ਭੁਗਤਣਾ ਪੈਂਦਾ।
ਤੇ ਢਾਇਆ, ਤਸ਼ੱਦਦ ਢਾਇਆ ਜਾਂਦਾ ਵਾ, ਭੁਗਤਣਾ ਪੈਂਦਾ ਉਹ ਤਾਂ ਚਲੋ ਜੋ ਸੰਗਤ ਦਾ
ਕਰਕੇ ਸਾਨੂੰ ਤਸ਼ੱਦਦ ਝੱਲਣਾ ਹੀ ਪੈਣਾ, ਜਿਹੜੀਆਂ ਮਰਜ਼ੀ ਸਰਕਾਰਾਂ ਆਉਣ ਸਾਨੂੰ ਝੱਲਣਾ ਹੀ ਪੈਣਾ ਬਸ।
ਮਨੁੱਖੀ ਅਧਿਕਾਰਾਂ ਦੀ ਗੱਲ ਹੁੰਦੀ ਆ, ਮਨੁੱਖੀ ਅਧਿਕਾਰ ਹੁਣ ਕਿੱਥੇ ਚਲ ਗਏ ਆ? ਸੰਦੀਪ ਸਿੰਘ ਸੰਨੀ ਵਾਰੀ ਕਿੱਥੇ ਸੀ? ਜਦੋਂ ਚੈਨਲ ਬੰਦ ਹੁੰਦੇ ਆ, ਤੁਹਾਡੇ ਪੇਜ ਬੰਦ, ਸਾਡੇ ਪੇਜ, ਉਦੋਂ ਮਨੁੱਖੀ ਅਧਿਕਾਰ ਕਿੱਥੇ ਹੁੰਦੇ?
ਭਾਜੀ ਮੈਂ ਫੇਰ ਵਾਰ-ਵਾਰ ਕਹਿ ਰਿਹਾ ਵੀ ਮਨੁੱਖੀ ਅਧਿਕਾਰ ਜਿਹੜੇ ਨੇ ਇਹ ਉਹਨਾਂ ਵਾਸਤੇ ਬਣਾਏ ਜਾਂਦੇ ਨੇ ਜਿਹੜੇ ਸਰਕਾਰਾਂ ਦੇ ਤਲਵੇ ਚੱਟਦੇ ਨੇ। ਮਨੁੱਖੀ ਅਧਿਕਾਰ ਜਿਹੜੇ ਨੇ ਉਹਨਾਂ ਵਾਸਤੇ ਬਣਾਏ ਜਾਂਦੇ ਜਿਹੜੇ ਸਰਕਾਰਾਂ ਦੇ ਅਧੀਨ ਰਹਿੰਦੇ ਨੇ। ਮਨੁੱਖੀ ਅਧਿਕਾਰ ਉਹਨਾਂ ਵਾਸਤੇ ਬਣਾਏ ਜਾਂਦੇ ਨੇ ਜਿਹੜੇ ਇਹਨਾਂ ਦੇ ਪੈਰ ਧੋ ਧੋ ਕੇ ਪੀਂਦੇ ਨੇ। ਜਿਹੜੀ ਕੌਮ ਬਾਗੀ ਹੋਵੇ ਉਹਨਾਂ ਵਾਸਤੇ ਇਹ ਮਨੁੱਖੀ ਅਧਿਕਾਰ ਕੋਈ ਮਾਇਨੇ ਨਹੀਂ ਰੱਖਦੇ। ਭਾਜੀ ਸਾਡੇ 35-40 ਸਾਲ ਤੋਂ ਜੇਲ੍ਹਾਂ ਦੇ ਵਿੱਚ ਸਾਡੇ ਸਿੰਘ ਬੈਠੇ ਨੇ, ਇਸ ਤੋਂ ਵੱਡੀ ਮਨੁੱਖੀ ਅਧਿਕਾਰ ਦੀ ਕਿਹੜੀ ਗੱਲ ਕਰੋਗੇ ਤੁਸੀਂ?
ਕਿਸੇ ਨੂੰ ਪ੍ਰੋਬਲਮ ਮਿਲ ਰਹੀ ਹੈ।
ਰਾਜੀਵ ਗਾਂਧੀ ਠੋਕਿਆ, ਉਹ ਤੇ ਬਾਹਰ ਨੇ।
ਸੌਦੇ ਸਾਧ ਦੀ ਲਾ ਲਓ, ਸੌਦੇ ਸਾਧ ਨੇ ਕਿੰਨਾ ਗਦਰ ਪਾਇਆ ਸੀ, ਉਹ ਇਸ ਟਾਈਮ ਪ੍ਰੋਬਲਮ।
ਭੈਣਾਂ ਧੀਆਂ ਭੈਣਾਂ ਕੁਕਰਮ ਕਰਕੇ ਉਹਨੂੰ ਮਾਰਿਆ, ਉਹ ਬਾਹਰ। ਸੋ ਇਸ ਕਰਕੇ ਮੈਂ ਵਾਰ-ਵਾਰ ਕਹਿ ਰਿਹਾ, ਜਿੱਥੇ ਸਿੱਖ ਸ਼ਬਦ ਆਏਗਾ, ਜਿੱਥੇ ਕੌਮ ਦੀ ਗੱਲ ਆਏਗੀ, ਉੱਥੇ ਕਾਨੂੰਨ ਵੀ ਵੱਖਰਾ ਆਏਗਾ, ਉੱਥੇ ਸੈਂਟਰ ਸਰਕਾਰ, ਰਾਜ ਸਰਕਾਰ ਹਮੇਸ਼ਾ। ਹੁਣ ਆਹ ਭਈਆਂ ਦੀ ਗੱਲ ਚੱਲੀ ਹੈ, ਆਹ ਭਗਵੰਤ ਮਾਨ ਨੂੰ ਕਿੱਡਾ ਦੁੱਖ ਹੋਇਆ।
ਕਹਿੰਦਾ ਵੀ ਸਾਡੇ ਬੰਦੇ ਵੀ ਤੇ ਬਾਹਰ ਸਟੇਟਾਂ 'ਚ ਕੰਮ ਕਰਦੇ, ਪਰ ਸਾਡੇ ਬੰਦੇ
ਇਹ ਕੋਈ ਕਰਮ ਨਹੀਂ ਕਰਦੇ, ਇਹ ਕੋਈ ਕਰਮ ਨਹੀਂ
ਗੁਪਤ ਅੰਗਾਂ ਵਿੱਚ ਡੰਡਾ ਤੇ ਨਹੀਂ ਦਿੰਦੇ ਕਿਸੇ ਦੇ। ਸਾਡੇ ਬੰਦੇ ਤੇ ਉੱਥੇ ਕਾਰੋਬਾਰੀ ਨੇ, ਵਪਾਰੀ ਨੇ, ਪੁਰਾਣੇ ਬੈਠੇ ਨੇ। ਸਾਡੇ ਬੰਦੇ ਕੋਈ ਅਨਨੋਨ ਤੇ ਨਹੀਂ ਬੈਠੇ, ਸਾਡੇ ਬੰਦਿਆਂ ਦੀ ਪਛਾਣ ਹੈ ਇੱਥੇ, ਜਿਹੜੇ ਭਈਏ ਨੇ ਪਛਾਣ ਕਿਹਦੀ ਹੈ?
ਸ਼ਾਇਦ ਭਗਵੰਤ ਮਾਨ ਨੂੰ ਉਹ ਵੀ ਵੇਖ ਲੈਣਾ ਚਾਹੀਦਾ ਸੀ ਕਿ ਅੱਜ ਜਦੋਂ ਨੌਜਵਾਨਾਂ ਦੀ ਲੋੜ ਪਈ ਸੀ, ਉਹਨਾਂ ਵੀਰਾਂ ਦੀ ਲੋੜ ਪਈ ਸੀ, NRI ਭਾਈਚਾਰੇ ਨੇ ਪੰਜਾਬ ਸਾਂਭ ਲਿਆ। ਸ਼ਾਇਦ ਜੇ NRI ਭਾਈਚਾਰਾ ਪੰਜਾਬ ਨਾ ਸਾਂਭਦਾ ਹੜ੍ਹਾਂ ਦੇ ਵਿੱਚ, ਤੇ ਸਰਕਾਰ ਦੇ ਬੁਰੇ ਹਾਲਾਤ ਹੋ ਜਾਂਦੇ।
ਭਾਜੀ, ਸਰਕਾਰ ਦੇ ਤਾਂ ਆਪਣੇ ਬੁਰੇ ਹਾਲਾਤ ਨੇ। ਇਹ ਤਾਂ 1600 ਕਰੋੜ ਰੁਪਈਆ ਕਹਿੰਦੇ ਗੋਲ ਮਾਲ ਮਾਲ ਗੋਲ ਹੈ। ਹੁਣ ਤੁਸੀਂ 1600 ਕਰੋੜ ਦਾ ਹਿਸਾਬ 2 ਮਹੀਨੇ ਬਾਅਦ ਲੈ ਲਿਓ ਵੀ ਇਹਨੇ ਕਿੱਥੇ ਲਾਇਆ। ਪਹਿਲੀ ਗੱਲ ਤਾਂ ਲੋੜ ਹੀ ਨਹੀਂ ਭਾਜੀ ਸਾਨੂੰ। ਸਾਡੀਆਂ ਭਾਈਚਾਰਾ ਬੈਠਾ, ਸਾਡੀਆਂ ਸੰਸਥਾਵਾਂ ਬੈਠੀਆਂ ਨੇ, ਸਾਡੇ ਵੀਰ ਬੈਠੇ ਨੇ ਜਿਹੜੇ ਲੰਮੇ ਸਮੇਂ ਤੋਂ ਘਰ ਵੀ ਨਹੀਂ ਗਏ। ਵੀਰ ਮਨਜੋਤ ਸਿੰਘ ਤਲਵੰਡੀ ਵਰਗੇ ਗੜ੍ਹਦੀਵਾਲ ਮਹੀਨਾ ਮਹੀਨਾ ਡੇਢ ਮਹੀਨਾ ਘਰ ਹੀ ਨਹੀਂ ਗਏ। ਉਹ ਖਾਲਸਾ ਏਡ ਹੋ ਗਈ, ਗਲੋਬਲ ਸਿੱਖ ਹੋ ਗਏ, ਉਸ ਤੋਂ ਬਾਅਦ ਵੀਰ ਪਾਲ ਖਰੋੜ ਹੋ ਗਿਆ, ਵੀਰ ਰਾਜ ਸਿੰਘ ਖਾਲਸਾ ਹੋ ਗਿਆ, ਕਿੰਨੀਆਂ ਸੰਸਥਾਵਾਂ ਨੇ ਭਾਜੀ। ਬਾਬਾ ਸੁੱਖਾ ਸਿੰਘ ਸਰਹਾਲੇ ਵਾਲੇ ਹੋ ਗਏ, ਜਿਹੜੇ 5-500 ਕਰੋੜ ਦਾ ਇੱਕ ਸੰਸਥਾ, ਇੱਕ ਗੁਰਦੁਆਰੇ ਦੀ ਸੰਸਥਾ ਕਹਿ ਰਹੀ ਹੈ ਵੀ 500 ਕਰੋੜ ਦੀ ਜ਼ਿੰਮੇਵਾਰੀ ਜਿਹੜੀ ਸਾਡੀ ਹੈ ਭਾਜੀ, ਤੇ 500 ਕਰੋੜ 16 ਕਰੋੜ ਸੋ ਕੀ ਫਰਕ ਰਹਿ ਗਿਆ ਭਾਜੀ?
ਪਰਵਾਨਾ ਜੀ, ਅਗਲੀ ਕੀ ਪ੍ਰੋਗਰਾਮ, ਅਗਲਾ ਕੀ ਦੋਗੇ ਜੇ ਅੱਜ ਮੰਨ ਲਓ ਕੋਈ ਗੱਲਬਾਤ ਨਹੀਂ ਹੁੰਦੀ?
ਪ੍ਰੋਗਰਾਮ ਜਿਹੜਾ ਪੰਜ ਪਿਆਰੇ ਸਿੰਘ ਸਾਹਿਬਾਨ ਨੇ ਤੇ ਜ਼ਿੰਮੇਵਾਰ ਸੰਸਥਾਵਾਂ ਦੇ ਆਗੂ ਬੈਠੇ ਨੇ, ਅਸੀਂ ਇਹਦੇ ਤੇ ਕੋਈ ਅਸੀਂ ਨਹੀਂ ਕਹਿ ਸਕਦੇ। ਜੋ ਉਹ ਬਿਆਨ, ਜੋ ਹੁਕਮ ਕਰਨਗੇ, ਅਸੀਂ ਸਿਰ ਮੱਥੇ ਆ। ਇੱਥੇ ਜ਼ਿੰਮੇਵਾਰ ਆ ਭਾਈ ਜਗਪਾਲ ਸਿੰਘ ਖਾਲਸਾ ਬੱਬਰ ਸਾਹਿਬ ਖੜੇ ਨੇ, ਵੀਰ ਹਰਮੀਤ ਸਿੰਘ ਸੋਢੀ ਜਿਹੜੇ ਯੂਥ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ, ਸਾਰੀਆਂ ਸੰਸਥਾਵਾਂ ਭਾਜੀ, ਸਾਰੇ ਵੀਰ ਭਰਾ ਜਿਹੜੇ ਨੇ ਇੱਥੇ ਪਹੁੰਚੇ ਨੇ। ਸੋ ਮੈਂ ਵੀਰਾਂ ਭੈਣਾਂ ਭਰਾਵਾਂ ਸਭ ਨੂੰ ਬੇਨਤੀ ਕਰਾਂਗਾ ਵੀ ਇਹ ਗੱਲ ਭਾਈ ਸੰਦੀਪ ਸਿੰਘ ਦੀ ਨਹੀਂ, ਕੱਲ੍ਹ ਨੂੰ ਭਾਈ ਸੰਦੀਪ ਸਿੰਘ ਜਗ੍ਹਾ ਤੁਸੀਂ ਹੋ ਸਕਦੇ ਹੋ, ਕੱਲ੍ਹ ਨੂੰ ਭਾਈ ਸੰਦੀਪ ਸਿੰਘ ਦਾ ਮੈਂ ਹੋ ਸਕਦਾ। ਸੋ ਇਸ ਕਰਕੇ ਸਾਡਾ ਫਰਜ਼ ਬਣਦਾ ਅੱਜ ਪਰਿਵਾਰ ਦੇ ਨਾਲ ਖੜਨਾ, ਇਹ ਸਾਡਾ ਫਰਜ਼ ਹੈ। ਧੰਨਵਾਦ।
ਧੰਨਵਾਦ ਜੀ ਪਰਵਾਨਾ ਜੀ। ਨੌਜਵਾਨੀ ਇਸ ਚੀਜ਼ ਨੂੰ ਕਿਵੇਂ ਵੇਖਦੀ ਹੈ? ਇੱਕ ਪਾਸੇ ਹਸਪੀਟਲ ਦੇ ਵਿੱਚ ਸੂਬਾ ਸਰਹੰਦ ਵਰਗੇ ਨੂੰ ਦਾਖਲ ਕਰਾ ਦਿੱਤਾ ਜਾਂਦਾ, ਪਰ ਜੇ ਆਪਾਂ ਦੂਜੇ ਪਾਸੇ ਸੰਦੀਪ ਸਿੰਘ ਸੰਨੀ ਦੀ ਗੱਲ ਕਰੀਏ ਤਾਂ ਪਤਾ ਨਹੀਂ ਲੱਗ ਰਿਹਾ ਕਿੱਥੇ ਆ, ਨਾ ਕੋਈ ਇਲਾਜ ਨਾ ਕੋਈ ਜੇਰੇ ਇਲਾਜ।
ਦੇਖੋ, ਜੇ ਆਪਾਂ ਇੱਕ ਸਿੰਪਲ ਜਿਹੀ ਗੱਲ ਹੈ, ਜੇ ਕੋਈ ਬੰਦਾ ਜੇਲ੍ਹ ਦੇ ਵਿੱਚ ਬੰਦ ਹੈ, ਉਹਨੇ ਕਿਸੇ ਨੂੰ ਕੁੱਟਿਆ, ਉਹਨੂੰ ਕੁੱਟਿਆ, ਜਿਹੜੀ ਪੁਲਿਸ ਨੇ ਐਕਸ਼ਨ ਲੈਣਾ, ਜਿਹੜਾ ਉਸ ਤੇ ਕੇਸ ਬਣਦਾ ਉਹ ਬਣੇਗਾ, ਪੁਲਿਸ ਬਣਾਊਗੀ। ਬਟ ਇੱਕ ਜਿਹੜਾ ਉਹਦੇ ਮਾਂ ਪਿਓ ਨੂੰ, ਉਹਦੇ ਭੈਣ ਭਾਈ ਨੂੰ ਜਿਹੜਾ ਮਿਲਣ ਦਾ ਹੱਕ ਹੈ, ਉਹ ਤਾਂ ਨਹੀਂ ਕੋਈ ਖੋ ਸਕਦਾ ਉਸ ਤੋਂ। ਹੁਣ ਕੋਰਟ ਨੇ ਕੱਲ੍ਹ ਦੇਤਾ, ਆਰਡਰ ਦੇਤਾ ਵੀ ਉਹ ਬੰਦੇ ਦਾ ਮੈਡੀਕਲ ਕੀਤਾ ਜਾਵੇ, ਫੈਮਿਲੀ ਨੂੰ ਮਿਲਾਇਆ ਜਾਵੇ। ਉਸ ਤੋਂ ਬਾਅਦ ਵੀ ਫੈਮਿਲੀ ਨੂੰ ਵਾਏ ਕਿਉਂ ਨਹੀਂ ਮਿਲਾਇਆ ਜਾਂਦਾ ਪਿਆ ਉਸ ਦੇ ਨਾਲ? ਇਹ ਸ਼ੱਕ ਹੈ ਬੜਾ ਵੱਡਾ।
ਕੋਰਟ ਦੀ ਕਿਉਂ ਨਹੀਂ ਮੰਨੀ ਜਾ ਰਹੀ, ਤੁਹਾਨੂੰ ਕੀ ਲੱਗਦਾ?
ਕੋਰਟ ਦੀ ਹੁਣ ਕਹਿੰਦੇ ਜੀ ਕੋਰਟ ਦੇ ਆਰਡਰ ਆਉਣ ਤੋਂ ਪਹਿਲਾਂ ਉਹਨੂੰ ਇੱਥੋਂ ਲੈ ਗਏ ਸੀਗੇ।
ਹੁਣ ਪਟਿਆਲੇ ਜੇਲ੍ਹ 'ਚ ਨਹੀਂ ਹੈਗੇ, ਇਹ ਪਤਾ ਲੱਗ ਰਿਹਾ ਕੁਛ?
ਗੱਲਾਂ ਦੇਖੋ ਹਾਲੇ ਇਕੱਲੇ ਸਾਬਤ ਨਹੀਂ ਹੋਇਆ ਜੀ ਹਾਲੇ। ਦੇਖੋ, ਜਦ ਤੱਕ ਮਿਲਾਉਣਗੇ ਨਹੀਂ, ਅਸੀਂ ਕਿੱਦਾਂ ਮੈਂ ਕਹਿ ਸਕਦੇ ਹਾਂ? ਅਸੀਂ ਨਹੀਂ, ਸਾਨੂੰ ਨਹੀਂ ਮਿਲਾ ਸਕਦੇ, ਅਸੀਂ ਉਹਦੇ ਖੂਨ ਦਾ ਸਾਡਾ ਰਿਸ਼ਤਾ ਨਹੀਂ ਹੈਗਾ। ਫੈਮਿਲੀ ਨੂੰ, ਭਾਈਆਂ ਨੂੰ, ਦੋਨੇ ਭਾਈ ਬੈਠੇ ਨੇ, ਮਾਂ ਬੈਠੀ ਆ, ਬੱਚੇ ਬੈਠੇ ਨੇ, ਜਨਾਨੀ ਬੈਠੀ ਆ, ਉਹਨਾਂ ਨੂੰ ਤਾਂ ਆਪਾਂ ਮਿਲਾ ਸਕਦੇ ਹਾਂ ਨਾ।
ਜੇ ਉਹਨੇ ਕਈ ਆਮ ਲੜਾਈਆਂ ਜੇਲ੍ਹ 'ਚ ਹੁੰਦੀਆਂ ਨੇ ਜੀ, ਜੇਲ੍ਹਾਂ 'ਚੋਂ ਬੰਦੇ ਭੱਜਦੇ ਵੀ ਨੇ। ਨਾਭੇ ਜੇਲ੍ਹ ਬ੍ਰੇਕ ਹੋਇਆ ਸੀਗਾ, ਉਸ ਤੋਂ ਵੱਡਾ ਕੀ ਹੈ? ਉਹ ਬੰਦੇ ਭੱਜੇ ਉੱਥੇ, ਕੀ ਕਿੰਨੀ ਕੁ ਉੱਥੇ ਗੋਲੀ ਚੱਲ ਗਈ, ਕਿੰਨੇ ਕੁ ਤੁਸੀਂ ਬੰਦੇ ਕੁੱਟੇ ਉੱਥੇ ਵੀ। ਇੱਕ ਜਿਹੜਾ ਇਹ ਸਿੱਖਾਂ ਨਾਲ ਹੀ ਕਿਉਂ ਵਧੀਕੀਆਂ ਕੀਤੀਆਂ ਜਾਂਦੀਆਂ ਨੇ? ਜਿਹੜਾ ਪੁਲਿਸ ਵਾਲਾ ਕੁੱਟਿਆ ਗਿਆ, ਤੁਸੀਂ ਇੱਕ ਚੀਜ਼ ਦੇਖੋ, ਜਿੰਨੇ ਚੈਨਲਾਂ ਤੇ ਚੱਲਦੀ ਪਈ ਮੀਡੀਆ, ਸਾਬਕਾ ਪੁਲਿਸ ਕੁੱਟੇ, ਸਾਬਕਾ ਪੁਲਿਸ ਮੁਲਾਜ਼ਮ, ਸਾਬਕਾ ਪੁਲਿਸ ਮੁਲਾਜ਼ਮ।
ਮੁਲਾਜ਼ਮ ਨਹੀਂ ਹੈਗੇ, ਮੁਲਜ਼ਮ ਆ ਉਹ, ਮੁਲਜ਼ਮ ਆ।
ਤੁਹਾਨੂੰ ਉਹੀ ਮੈਂ ਉਸੇ ਗੱਲ ਤੇ ਆਂਦਾ ਪਿਆ, ਤੁਸੀਂ ਉਹਨਾਂ ਨੂੰ ਪੁੱਛੋ ਜਿਹੜੀਆਂ ਧੀਆਂ ਭੈਣਾਂ ਨੂੰ ਉਹਨਾਂ ਨੇ, ਮੈਂ ਬੋਲਣਾ ਨਹੀਂ, ਚਲੋ ਬਾਈ ਜੀ, ਉਹ ਗੱਲ ਬੋਲਦੇ ਹੋਏ ਆ ਕੰਡੇ ਖੜੇ ਹੁੰਦੇ ਨੇ, ਜਿਹਨਾਂ ਧੀਆਂ ਦੇ ਕੱਪੜੇ ਲਾਹ ਕੇ ਉਹਨਾਂ ਦੇ ਪਿਓ ਨੂੰ, ਭਾਈਆਂ ਨੂੰ ਉੱਤੇ ਪਾਇਆ ਗਿਆ, ਇਹ ਉਹ ਪੁਲਿਸ ਮੁਲਾਜ਼ਮ ਸੀਗੇ। ਜੇ ਉਹਨਾਂ ਨੂੰ ਅੱਜ ਪੁੱਛੀਏ, ਉਹਨਾਂ ਨੂੰ ਅੱਜ ਠੰਡ ਮਿਲੀ ਹੋਣੀ, ਉਹਨਾਂ ਦੇ ਕਾਲਜੇ ਠੰਡੇ ਹੋਏ ਹੋਣੇ। ਇਹ ਜਿਹੜੇ ਜ਼ਖਮ ਨੇ ਇਹ ਕਦੀ ਭਰ ਨਹੀਂ ਸਕਦੇ, ਇਹ ਜ਼ਖਮਾਂ ਦਾ ਕੋਈ ਤੋੜ ਹੀ ਨਹੀਂ ਹੈਗਾ। ਕਿਤੇ ਨਾ ਕਿਤੇ ਅੱਜ ਮਲਮ ਲੱਗੀ ਹੋਣੀ ਉਹਨਾਂ ਜ਼ਖਮਾਂ ਨੂੰ ਜਿਹੜੀਆਂ ਧੀਆਂ ਭੈਣਾਂ ਨੂੰ ਨੰਗਾ ਕਰਕੇ ਉਹਨਾਂ ਦੇ ਮਾਂ ਪਿਓ ਨੂੰ ਉੱਤੇ ਪਾਇਆ, ਉਹਨਾਂ ਦੇ ਪਿਓ ਨੂੰ ਉੱਤੇ ਪਾਣਾ, ਇਸ ਤੋਂ ਵੱਡੀ ਗੱਲ ਮੈਨੂੰ ਨਹੀਂ ਲੱਗਦਾ, ਇਸ ਤੋਂ ਵੱਡੀ ਜਲਾਲਤ ਕੁਝ ਹੋ ਸਕਦੀ ਹੈ ਦੁਨੀਆ ਦੇ ਉੱਤੇ। ਇੱਕ ਸਿੱਖ ਨੌਜਵਾਨ ਸਿੱਖ ਦੇ ਅੰਮ੍ਰਿਤਧਾਰੀ ਸਿੰਘ ਦੇ ਮੂੰਹ 'ਚ ਤੰਬਾਕੂ ਪਾਣਾ, ਉਹਨੂੰ ਪੁੱਛੋ ਵੀ ਇਹ ਮੁਲਾਜ਼ਮ ਨੇ ਕਿ ਮੁਲਜ਼ਮ ਨੇ, ਇਹ ਸਹੀ ਹੋਇਆ ਕਿ ਗਲਤ ਹੋਇਆ?
ਮੁਲਾਜ਼ਮ ਤੋਂ ਵੀਰ ਮੇਰਾ ਹੁਣ ਤੇ ਮੁਲਜ਼ਮ ਬਣ ਚੁੱਕੇ ਆ ਨਾ। ਮੰਨ ਲਓ ਜਦੋਂ ਮੁਲਾਜ਼ਮ ਸੀ ਉਦੋਂ ਮੁਲਾਜ਼ਮ ਸੀ, ਅੱਜ ਮੁਲਜ਼ਮ ਆ, ਤੇ ਮੁਲਜ਼ਮਾਂ ਨੂੰ ਸਜ਼ਾਵਾਂ ਹੁੰਦੀਆਂ ਤੇ ਕੁਝ ਦਿਨਾਂ ਬਾਅਦ ਪਰੋਲਾਂ ਮਿਲ ਜਾਂਦੀਆਂ।
ਇੱਕ ਚੀਜ਼ ਦੇਖੋ, ਉਸ ਬੰਦੇ ਨੂੰ 20 ਸਾਲ ਦੀ ਸਜ਼ਾ ਸੀਗੀ, ਉਹਦੀ ਜ਼ਮਾਨਤ ਕਿੰਨੇ ਟਾਈਮ ਬਾਅਦ ਹੋਈ ਆ? 5 ਹਫ਼ਤਿਆਂ ਦੇ ਵਿੱਚ ਬਾਅਦ ਵਿੱਚ ਜ਼ਮਾਨਤ ਹੋਈ ਆ ਉਹਦੀ, 5 ਹਫ਼ਤਿਆਂ ਬਾਅਦ, ਜਦ ਕਿ ਉਹਨੇ ਅਨੇਕਾਂ ਐਨਕਾਊਂਟਰ ਕੀਤੇ। ਸੰਦੀਪ ਸਿੰਘ ਨੇ ਇੱਕ ਦੋਖੀ ਦੁਸ਼ਟ ਸੋਧਿਆ ਸੀਗਾ, ਸਭ ਨੂੰ ਪਤਾ, ਤੇ ਪੁਲਿਸ ਵੀ ਉਸ ਤੋਂ ਦੁਖੀ ਸੀਗੀ। ਮੈਂ ਓਪਨ ਕਹਿੰਦਾ, ਪੁਲਿਸ ਵੀ ਉਸ ਤੋਂ ਦੁਖੀ ਸੀਗੀ। ਪੁਲਿਸ ਨੇ, ਪ੍ਰਸ਼ਾਸਨ ਨੇ, ਸਭ ਨੇ ਸੁੱਖ ਦਾ ਸਾਹ ਲਿੱਤਾ ਵੀ ਉਹ ਬੰਦਾ ਠੋਕਤਾ ਕਿਸੇ ਨੇ। ਠੀਕ ਹੈ, ਸੱਚ ਹੈ, ਇਹ ਕੌੜਾ ਸੱਚ ਹੈ, ਇਹ ਮੰਨਣਾ ਪੈਣਾ ਤੁਹਾਨੂੰ। ਦੂਜੀ ਗੱਲ ਇਹ ਹੈ, ਤੁਸੀਂ ਇੱਕ ਚੀਜ਼ ਦੇਖੋ, ਇਹ ਉਹ ਬੰਦਾ ਠੋਕਦਾ, ਸੰਦੀਪ ਸਿੰਘ ਨੇ 3 ਸਾਲ ਤੋਂ ਜੇਲ੍ਹ 'ਚ ਬੈਠਾ, ਕੋਈ ਬੇਲ ਨਹੀਂ, ਕੋਈ ਜ਼ਮਾਨਤ ਨਹੀਂ, ਕੋਈ ਕੁਛ ਨਹੀਂ। ਇੱਕ ਬੰਦੇ ਨੇ ਕਿੰਨੇ ਅਨੇਕਾਂ ਐਨਕਾਊਂਟਰ ਬੇਦੋਸ਼ੇ ਸਿੱਖਾਂ ਦਾ ਕਤਲ ਕੀਤਾ, ਉਸ ਨੂੰ 5 ਹਫ਼ਤਿਆਂ ਦੇ ਵਿੱਚ ਬੇਲ ਮਿਲਣੀ, ਇਹ ਤਾਂ ਸਿੱਖਾਂ ਨਾਲ ਨਾਇਨਸਾਫੀ ਹੈ, ਓਪਨ ਨਾਇਨਸਾਫੀ, ਮਜ਼ਾਕ ਕੀਤਾ ਜਾਂਦਾ ਇੱਕ ਤੁਹਾਡੀ ਕੌਮ ਨਾਲ। ਇੱਕ ਸਿੱਖ ਕੌਮ ਨਾਲ ਮਜ਼ਾਕ ਕੀਤਾ ਵੀ ਤੁਹਾਨੂੰ ਅਸੀਂ ਟੁੱਚ ਨਹੀਂ ਜਾਣਦੇ। ਜੇ ਹੁਣ ਉਸ ਦੇ ਸੰਬੰਧ 'ਚ ਇੱਥੇ ਇਕੱਠ ਕੀਤਾ, ਪੰਜ ਸਿੰਘ ਸਾਹਿਬਾਨਾਂ ਦੇ ਅਸੀਂ ਅਗਵਾਈ ਦੇ ਵਿੱਚ ਇੱਥੇ ਇਕੱਠ ਕੀਤਾ, ਜਿੱਦਾਂ ਪੰਜ ਸਿੰਘਾਂ ਦਾ ਹੁਕਮ ਹੋਏਗਾ, ਉਹਨਾਂ ਦਾ ਹੁਕਮ ਸਿਰ ਮੱਥੇ ਹੋਊਗਾ, ਜਿਵੇਂ ਉਹ ਅੱਗੇ ਕਹਿਣਗੇ ਉਹਨਾਂ ਦੀ ਮੱਥੀ ਮੰਨੀ ਜਾਊਗੀ।
ਧੰਨਵਾਦ ਵੀਰਿਓ। ਇਸ ਟਾਈਮ ਕੇਂਦਰੀ ਜੇਲ੍ਹ ਪਟਿਆਲੇ ਦੇ ਸਾਹਮਣੇ ਆ, Barjinder Singh Parwana ਮਿਲੇ ਸੀ, ਨੌਜਵਾਨ ਵੀਰ ਸੀ, ਉਹਨੇ ਇੱਕੋ ਗੱਲ ਕੀਤੀ ਆ ਕਿ ਜਾਂ ਤੇ ਸੰਦੀਪ ਸਿੰਘ ਸੰਨੀ ਨੂੰ ਪਰਿਵਾਰ ਨੂੰ ਮਿਲਾਇਆ ਜਾਵੇ, ਨਹੀਂ ਤੇ ਸੰਘਰਸ਼ ਤਿੱਖਾ ਹੋਊਗਾ। ਉਸ ਸਮੇਂ ਦੇ ਮੁਲਾਜ਼ਮ ਇਸ ਸਮੇਂ ਦੇ ਮੁਲਜ਼ਮ ਬਣ ਚੁੱਕੇ ਆ, ਜਿਨ੍ਹਾਂ ਨੇ 80 ਤੋਂ 90 ਦਹਾਕੇ ਦੇ ਵਿੱਚ ਨੌਜਵਾਨਾਂ ਨੂੰ ਕੁੱਟ-ਕੁੱਟ ਕੇ ਮਾਰਿਆ, ਸਾਡੀਆਂ ਧੀਆਂ ਭੈਣਾਂ ਦੇ ਨਾਲ ਦੁਰਵਿਹਾਰ ਕੀਤਾ, ਕੁਕਰਮ ਕੀਤਾ, ਨੌਜਵਾਨਾਂ ਨੂੰ ਕੋਹ-ਕੋਹ ਕੇ ਮਾਰਿਆ, ਪਾੜਿਆ। ਕਹਿੰਦੇ ਕਿ ਉਹਨਾਂ ਦਿਨਾਂ ਦੇ ਵਿੱਚ ਦੋਵਾਂ ਲੱਤਾਂ ਨੂੰ ਵੱਖੋ ਵੱਖਰੇ ਤੌਰ ਤੇ ਦੋ ਗੱਡੀਆਂ ਨੂੰ ਬੰਨ੍ਹ ਦਿੱਤਾ ਜਾਂਦਾ ਸੀ ਤੇ ਵਿਚਕਾਇਓਂ ਪਾੜ ਦਿੱਤਾ ਜਾਂਦਾ ਸੀ, ਚੀਰ ਦਿੱਤਾ ਜਾਂਦਾ ਸੀ। ਇਹੋ ਜਿਹਾ ਤਸ਼ੱਦਦ ਕੀਤਾ ਹੋਵੇ ਤੇ ਉਹਨਾਂ ਨੂੰ ਜੇ ਅੱਜ ਸਜ਼ਾਵਾਂ ਮਿਲਦੀਆਂ, ਉਹ ਤੇ 5 ਹਫ਼ਤਿਆਂ 'ਚ ਪਰੋਲਾਂ ਮਿਲ ਜਾਂਦੀਆਂ। ਜੇ ਦੂਜੇ ਪਾਸੇ ਗੱਲ ਕਰੀਏ, ਨੌਜਵਾਨ 32-32 ਸਾਲ ਤੋਂ, 34-34 ਸਾਲ ਤੋਂ, 30-30 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੰਦ ਆ, ਆਪਣੀਆਂ ਸਜ਼ਾਵਾਂ ਇੱਕ ਵਾਰ ਨਹੀਂ ਦੁੱਗਣੀਆਂ ਤਿੱਗਣੀਆਂ ਭੁਗਤ ਚੁੱਕੇ ਆ, ਪਰ ਉਹਨਾਂ ਨੂੰ ਪਰੋਲ ਨਹੀਂ ਮਿਲ ਰਹੀ ਅਜੇ ਤੱਕ। ਇਹ ਵੀ ਜੇ ਆਪਾਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਆ ਤੇ ਅੱਜ ਮਨੁੱਖੀ ਅਧਿਕਾਰ ਕਿੱਥੇ ਆ? ਨੌਜਵਾਨ ਸੰਦੀਪ ਸਿੰਘ ਸੰਨੀ ਦੇ ਹੱਕ ਦੇ ਵਿੱਚ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਵਾ, ਉਹ ਪ੍ਰੋਟੈਸਟ ਦੀ ਵੇਖਦੇ ਆ ਆਉਣ ਵਾਲੇ ਸਮੇਂ ਦੇ ਵਿੱਚ ਕੀ ਰੂਪਰੇਖਾ ਬਣਦੀ ਆ। ਥੋੜੀ ਦੇਰ ਤੱਕ ਐਲਾਨ ਕਰਤਾ ਜਾਊਗਾ ਕਿ ਪ੍ਰਸ਼ਾਸਨ ਪਰਿਵਾਰ ਨੂੰ ਮਿਲਾਉਂਦਾ ਵਾ ਕਿ ਸੰਘਰਸ਼ ਦੀ ਕੋਈ ਹੋਰ ਰੂਪਰੇਖਾ ਹੋਵੇਗੀ। ਜੁੜੇ ਰਹੋ ਅਕਾਲ ਚੈਨਲ ਦੇ ਨਾਲ ਤੇ ਕੋਸ਼ਿਸ਼ ਕਰਦੇ ਆ ਤੁਹਾਨੂੰ ਪਲ ਪਲ ਦੀ ਅਪਡੇਟ ਦਿੰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।